ਲੈ, ਇਹ ਸਟੈਂਡ ਮੈਂ ਲਿਆਂਦਾ ਨਹੀਂ ਤਾਂ ਕਰਕੇ।
ਹਾਂਜੀ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਫਰੀਦਕੋਟ ਦੀ ਨਿਊ ਕੈਂਟ ਰੋਡ ਦੇ ਉੱਪਰ ਜੋ ਰਾਜ ਘਰਾਨਾ ਪਰਿਵਾਰ ਦਾ ਰੇਸ ਕੋਰਸ ਹੈ, ਉੱਥੇ ਇੱਕ ਸੂਚਨਾ ਮਿਲੀ ਸੀਗੀ ਕਿ ਜੰਡ ਦਾ ਦਰੱਖਤ ਹੈ, ਜਿਸ ਤੇ ਲਾਲ ਕੱਪੜੇ ਤੇ ਨਾਲ ਹੀ ਆ ਤੁਸੀਂ ਵੇਖੋ ਮਟੀ ਬਣਾਈ ਹੈ ਤੇ ਤੇਲ ਤੂਲ ਪਾਇਆ ਜਾਂਦਾ, ਨਾਰੀਅਲ ਚੜ੍ਹਾਏ ਜਾਂਦੇ ਆ।
ਪਾਣੀ ਵਾਲਾ।
ਹਾਲੀ ਸਾਹਿਬ ਜੋ ਤਰਕਸ਼ੀਲ ਸੋਸਾਇਟੀ ਭਾਰਤ ਸ਼ਾਖਾ ਫਰੀਦਕੋਟ ਦੇ ਪ੍ਰਧਾਨ ਨੇ, ਨਾਲ ਸਰਪ੍ਰਸਤ ਸਰਦਾਰ ਜਗਪਾਲ ਸਿੰਘ ਬਰਾੜ ਨੇ, ਇਹ ਮੁਆਇਨਾ ਕਰ ਰਹੇ ਨੇ। ਤੇ ਹਾਲੀ ਸਾਹਿਬ ਨੇ ਦੱਸਿਆ ਕਿ ਪਾਣੀ ਵਾਲਾ ਇਹ ਨਾਰੀਅਲ ਹੈ। ਤਾਂ ਸਾਨੂੰ ਪਤਾ ਲੱਗਿਆ ਸੀਗਾ ਕਿ ਇਸ ਨੂੰ ਤੇਲ ਪਾਇਆ ਜਾ ਰਿਹਾ ਹੈ ਤੇ ਹੌਲੀ ਹੌਲੀ ਹੋ ਸਕਦਾ ਜਿਵੇਂ ਕਿ ਪੰਜਾਬ ਦੇ ਬਹੁਤੇ ਜੰਡ ਹੈ, ਉਹ ਇਸੇ ਵਜ੍ਹਾ ਕਰਕੇ ਖਰਾਬ ਹੋ ਗਏ ਆ, ਤੇਲ ਚੜ੍ਹਾਏ ਜਾਂਦੇ ਆ ਤੇ ਉਹਦੀ ਲਾਟ ਹੈ ਜਿਹੜੀ ਉਹ ਇਸ ਦੇ ਤਣੇ ਨੂੰ ਖਰਾਬ ਕਰਦੀ ਹੈ। ਤੇ ਹਾਲੀ ਸਾਹਿਬ ਮੁਆਇਨਾ ਕਰ ਰਹੇ ਆ।
ਕੰਘਾ।
ਕੰਘਾ ਨਿਕਲਿਆ। ਤੇ ਹਾਲੀ ਸਾਹਿਬ ਤੇ ਜਗਪਾਲ ਸਿੰਘ ਬਰਾੜ ਜੀ ਲਗਾਤਾਰ ਪੰਜਾਬ ਵਾਸੀਆਂ ਨੂੰ ਵਹਿਮਾਂ ਭਰਮਾਂ ਦੇ ਖਿਲਾਫ ਜਾਗਰਤ ਕਰਦੇ ਰਹਿੰਦੇ ਆ, ਵਿਗਿਆਨਕ ਸੋਚ ਅਪਣਾਉਣ ਦੀ ਜੋ ਸਿੱਖਿਆ ਦਿੰਦੇ ਰਹਿੰਦੇ ਆ। ਤੇ ਅੱਜ ਇਹ ਸੀਰ ਸੁਸਾਇਟੀ ਦੇ ਸੱਦੇ ਤੇ ਪਹੁੰਚੇ ਆ ਤੇ ਇਸ ਜੰਡ ਨੂੰ ਇਹਨਾਂ ਕੱਪੜਿਆਂ ਤੋਂ ਮੁਕਤ, ਤੇਲ ਤੋਂ ਮੁਕਤ ਕਰਨ ਦੀ ਗਤੀਵਿਧੀ ਕਰ ਰਹੇ ਆ, ਤਾਂ ਜੋ ਇਹ ਵੱਧ ਉਮਰ ਤੱਕ ਜਿਉਂਦਾ ਰਵੇ। ਇਹਨਾਂ ਨੂੰ ਖੋਲ੍ਹਿਆ ਜਾ ਰਿਹਾ ਹੈ। ਤੇ ਮੇਰੀ ਵੀ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਇਹਨਾਂ
ਇਹਨਾਂ ਨੂੰ, ਜਿਹੜੇ ਦਰਖਤ ਨੇ, ਇਹਨਾਂ ਨੂੰ ਆਪਾਂ ਹਵਾ ਲੱਗਣ ਦਈਏ, ਕਿਉਂ ਢੱਕ ਕੇ ਇਹਨਾਂ ਦੀ ਪਾਣੀ ਸਪਲਾਈ ਹੈ ਰੋਕੀ ਹੋਈ ਹੈ। ਇਹਨਾਂ ਨੇ ਕਾਰਬਨ ਡਾਈਆਕਸਾਈਡ ਲੈ ਕੇ ਆਕਸੀਜਨ ਬਣਾ ਕੇ ਲੋਕਾਂ ਨੂੰ ਦੇਣੀ ਹੈ ਤੇ ਤੁਸੀਂ ਇਹਨੂੰ ਬੰਦ ਕਰੀ ਜਾਂਦੇ ਆ, ਇਹਨੂੰ ਕੰਮ ਨਹੀਂ ਕਰਨ ਦਿੰਦੇ ਇਹਨੂੰ ਭੋਰਾ।
ਹਾਲੀ ਸਾਹਿਬ ਸੁਨੇਹਾ ਦੇ ਰਹੇ ਆ। ਤੇ ਹੁਣ ਜਗਪਾਲ ਬਰਾੜ ਜੀ, ਜੋ ਸਾਡੇ ਸੀਰ ਸੰਸਥਾ ਦੇ ਵੀ ਸੇਵਾਦਾਰ ਨੇ, ਉਹ ਤੁਹਾਡੇ ਨਾਲ ਰੂਬਰੂ ਹੋਣਗੇ। ਹਾਂਜੀ ਬਰਾੜ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਬਾਬਾ ਸ਼ੇਖ ਫਰੀਦ ਜੀ ਦੇ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਲੋਕ ਹੈ, ਉਹਨਾਂ ਨੇ ਰੁੱਖਾਂ ਦੀ ਜੀਰਾਂਦ ਦਾ ਜ਼ਿਕਰ ਕੀਤਾ ਕਿ ਰੁੱਖ ਦੇ ਵਿੱਚ ਇੰਨੀ ਜੀਰਾਂਦ ਆ, ਇਨਸਾਨ ਨੂੰ ਵੀ ਇੰਨੀ ਜੀਰਾਂਦ ਆ, ਉਹਦੇ ਭਗਤਾਂ ਨੂੰ ਵੀ ਇੰਨੀ ਜੀਰਾਂਦ ਕਰਨੀ ਚਾਹੀਦੀ ਹੈ। ਮੀਂਹ, ਹਨੇਰੀ, ਝੱਖੜ ਔਰ ਕਿੰਨੀਆਂ ਹਵਾਵਾਂ ਇਹਨਾਂ ਤੇ ਵਗਦੀਆਂ, ਜੇ ਕੋਈ ਇਹਨਾਂ ਦੀ ਕਟਾਈ ਕਰਦਾ ਫਿਰ ਵੀ ਵਿਚਾਰੇ ਇਹ ਬਿਲਕੁਲ ਸ਼ਾਂਤ ਰਹਿੰਦੇ ਨੇ। ਬੜੀ ਜੀਰਾਂਦ ਹੈ। ਇਹਨਾਂ ਦੀ ਜੀਰਾਂਦ ਦਾ ਅਸੀਂ ਲੋਕ ਨਜਾਇਜ਼ ਫਾਇਦਾ ਉਠਾ ਰਹੇ ਹਾਂ। ਸਾਡੇ ਬਹੁਤ ਹੀ ਮਾਣਯੋਗ ਜਿਹੜੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ, ਪਿਛਲੇ ਦਿਨੀਂ ਉਹਨਾਂ ਨੇ ਇੱਕ ਡਾਇਰੈਕਸ਼ਨ ਜਾਰੀ ਕੀਤੀ ਹੈ ਕਿ ਕਿਸੇ ਵੀ ਦਰਖਤ ਦੀ ਪ੍ਰਵਾਨਗੀ ਲਏ ਬਿਨਾਂ ਦਰਖਤ ਦੀ ਕਟਾਈ ਨਹੀਂ ਹੋ ਸਕਦੀ। ਪਰ ਅਸੀਂ ਦੇਖ ਰਹੇ ਹਾਂ ਕਿ ਆਹ ਵੀ ਇੱਕ ਤਸੀਹੇ ਦਿੱਤੇ ਜਾ ਰਹੇ ਆ ਦਰਖਤਾਂ ਨੂੰ। ਤੁਸੀਂ ਦੇਖ ਰਹੇ ਹੋ ਕਿ ਜੰਡ ਦੀ ਜਿਹੜੀ ਕਿਸਮ ਹੈ, ਇਹਦੇ ਜੜ੍ਹਾਂ ਦੇ ਵਿੱਚ ਤੇਲ ਪਾ ਪਾ ਕੇ, ਜਦੋਂ ਕਿ ਜੰਡ ਨੂੰ ਤਾਂ ਬਹੁਤੇ ਪਾਣੀ ਦੀ ਲੋੜ ਨਹੀਂ, ਰੇਗਿਸਤਾਨ ਦਾ ਦਰਖਤ ਆ ਇਹ, ਇਹਨੂੰ ਤਾਂ ਜ਼ਿਆਦਾ ਪਾਣੀ ਦੀ ਵੀ ਲੋੜ ਨਹੀਂ ਗੀ। ਔਰ ਇਹਨਾਂ ਦੀਆਂ ਜੜ੍ਹਾਂ ਦੇ ਵਿੱਚ ਤੇਲ ਪਾ ਕੇ ਪੰਜਾਬ ਦੇ ਵਿੱਚੋਂ ਜੰਡ ਦੀ ਜਿਹੜੀ ਕਿਸਮ ਹੈ ਖਤਮ ਕੀਤੀ ਜਾ ਰਹੀ ਹੈ, ਕਿਤੇ ਵਿਰਲੇ ਥਾਵਾਂ ਤੇ ਜੰਡ ਰਹਿ ਗਏ ਆ। ਹੁਣ ਇਹ ਜਿਹੜੇ ਅੰਧ ਵਿਸ਼ਵਾਸੀ ਲੋਕ ਆ, ਇਹ ਕੀ ਕਰਦੇ ਆ, ਜੰਡਾਂ ਤੋਂ ਲੈ ਕੇ ਜੋ ਜੰਡ ਨਹੀਂ ਮਿਲਦੇ, ਫੇਰ ਇਹ ਬੇਰੀ ਵਾਲੇ ਪਾਸੇ ਹੋ ਗਏ। ਉਦੋਂ ਬਾਅਦ ਪਿਛਲੇ ਦਿਨ ਅਸੀਂ ਦੇਖਿਆ ਕਿ ਪਿੱਪਲ ਬਹੁਤ ਵਧੀਆ ਨਹਿਰਾਂ ਦੇ, ਚੌੜੀਆਂ ਨਹਿਰਾਂ ਜਿਹੜੀਆਂ, ਉੱਥੇ ਪਿੱਪਲ ਦੇ ਡਾਲੇ ਵੀ ਇਸ ਤਰ੍ਹਾਂ ਕਰਕੇ ਇਹਨਾਂ ਨੇ ਉਹਨੂੰ ਰੱਸੀਆਂ ਬੰਨ੍ਹ ਕੇ ਜਿਹੜੀਆਂ ਚਾਈਨਾ ਡੋਰ ਵਾਲੀਆਂ, ਉਹ ਉਹਦੇ ਵਿੱਚ ਖੁੱਭੀਆਂ ਪਈਆਂ ਸੀਗੀਆਂ। ਔਰ ਇਸ ਤਰ੍ਹਾਂ ਦੇ ਤਸੀਹੇ ਜਿਹੜੇ ਰੁੱਖਾਂ ਨੂੰ ਦਿੱਤੇ ਜਾ ਰਹੇ ਆ ਔਰ ਬੇਰੀ ਵਾਲੇ ਪਾਸੇ ਚੱਲ ਪਏ ਆ। ਔਰ ਨਿੰਮ ਦੇਖੋ, ਐਡਾ ਜਿਹੜਾ ਇਹ ਦਰਖਤ ਲਾਭਕਾਰੀ ਦਰਖਤ ਆ ਇਹ ਨਿੰਮ ਦਾ ਦਰਖਤ। ਇਹ ਨਿੰਮ ਦੇ ਦਰਖਤ, ਜਿੰਨੇ ਵਿਰਾਸਤੀ ਦਰਖਤ ਆ, ਇਹ ਅੰਧ ਵਿਸ਼ਵਾਸੀ ਲੋਕ ਆਪਦੀ ਲਪੇਟ 'ਚ ਲੈ ਲਿਆ, ਇਹਨਾਂ ਨੂੰ ਤਸੀਹੇ ਦੇ ਰਹੇ ਆ। ਇਦੋਂ ਬਾਅਦ ਕੀ ਹੈ, ਧਾਰਮਿਕ ਸਥਾਨਾਂ ਤੇ ਜਾਂਦੇ ਆ, ਪਹਾੜਾਂ ਨੂੰ ਜਾਂਦੇ ਆ ਲੋਕ, ਇਹਨਾਂ ਦੇ ਮੁੱਢਾਂ ਦੇ ਵਿੱਚ ਕੀ ਕਰਦੇ ਆ, ਪਲੇਟਾਂ ਗੱਡ ਕੇ ਉਹਦੇ ਵਿੱਚ ਮੋਟੇ ਕਿੱਲ ਇਸ ਤਰ੍ਹਾਂ ਗੱਡ ਦਿੰਦੇ ਆ ਕਿ ਦਰਖਤ ਵਿਚਾਰਾ ਤਸੀਹੇ ਝੱਲਦਾ। ਫਿਰ ਜਦੋਂ ਕਿੱਲ ਪਲੇਟਾਂ ਵਿੱਚ ਖੁੱਭ ਜਾਂਦੀਆਂ ਤਾਂ ਉਹ ਜਿਹੜੇ ਆ ਇਹ ਸੁੱਕਣੇ ਸ਼ੁਰੂ ਹੋ ਜਾਂਦੇ ਆ। ਰੱਸੀਆਂ ਜਿਹੜੀਆਂ ਬੰਨ੍ਹੀਆਂ ਜਾਂਦੀਆਂ, ਕੱਪੜੇ ਬੰਨ੍ਹੇ ਜਾਂਦੇ ਆ ਔਰ ਇੱਥੋਂ ਇਹਨਾਂ ਨੂੰ ਜਿਹੜੇ ਆ ਬਿਮਾਰੀਆਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ, ਵਿਚਾਰੇ ਇਹ ਜਿਹੜੇ ਆ ਇਹ ਸੁੱਕਣੇ ਸ਼ੁਰੂ ਹੋ ਜਾਂਦੇ ਆ। ਅਸੀਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੂੰ ਵੀ ਬੇਨਤੀ ਕਰਦੇ ਆ ਕਿ ਮਿਹਰਬਾਨੀ ਕਰਕੇ ਇਹਨਾਂ ਅੰਧ ਵਿਸ਼ਵਾਸੀ ਲੋਕਾਂ ਤੇ ਵੀ ਕਾਰਵਾਈ ਕਰਨ ਲਈ ਡਾਇਰੈਕਸ਼ਨ ਜਾਰੀ ਕੀਤੀ ਜਾਵੇ, ਜਿਹੜੇ ਰੁੱਖਾਂ ਨੂੰ ਤਸੀਹੇ ਦੇ ਰਹੇ ਆ ਨਾ। ਸਾਨੂੰ ਵੱਧ ਤੋਂ ਵੱਧ ਰੁੱਖਾਂ ਨੂੰ ਬਚਾਉਣ ਵਾਸਤੇ ਸਮਾਜ ਨੂੰ ਵੀ ਵਿਗਿਆਨਕ ਸੋਚ ਅਪਣਾਉਣੀ ਚਾਹੀਦੀ ਹੈ। ਤਾਂ ਹਾਲੀ ਸਾਹਿਬ ਇੱਕ ਦੋ ਨਾਅਰੇ ਵੀ ਲਾਉਣਗੇ ਵਿਗਿਆਨ ਸੋਚ ਬਾਰੇ ਤੇ ਇਹਨਾਂ ਦੇ ਅੰਧ ਵਿਸ਼ਵਾਸ ਬਾਰੇ, ਜਿਹੜੇ ਇਹ ਲੋਕ ਨੇ, ਇਹ ਇੱਕ ਦੋ ਨਾਅਰੇ ਵੀ ਲਾਉਣਗੇ ਵਿਗਿਆਨ ਦੇ ਬਾਰੇ ਜੀ।
ਮੈਂ ਕਹੂੰਗਾ ਵਿਗਿਆਨਕ ਸੋਚ ਜਿੰਦਾਬਾਦ, ਤੁਸੀਂ ਕਹਿਣਾ ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ।
ਮੈਂ ਕਹੂੰਗਾ ਅੰਧ ਵਿਸ਼ਵਾਸ ਮੁਰਦਾਬਾਦ, ਤੁਸੀਂ ਕਹਿਣਾ ਮੁਰਦਾਬਾਦ, ਮੁਰਦਾਬਾਦ। ਵਿਗਿਆਨਕ ਸੋਚ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਵਿਗਿਆਨਕ ਸੋਚ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਅੰਧ ਵਿਸ਼ਵਾਸ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਅੰਧ ਵਿਸ਼ਵਾਸ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੇਰੀ ਬੇਨਤੀ ਆ ਵੀ ਇਹਨਾਂ ਦਰਖਤਾਂ ਨੂੰ ਤੇਲ ਇਹਨਾਂ ਦੀਆਂ ਜੜ੍ਹਾਂ 'ਚ ਪਾ ਕੇ ਇਹਨਾਂ ਨੂੰ ਖਤਮ ਨਾ ਕਰੀਏ।
ਇਹਨਾਂ ਨੇ ਕਾਰਬਨ ਡਾਈਆਕਸਾਈਡ ਲੈ ਕੇ ਆਕਸੀਜਨ ਬਣਾਉਣੀ ਆ, ਇਹਨਾਂ ਨੂੰ ਆਪਣਾ ਕੰਮ ਕਰਨ ਦਈਏ। ਕੁਦਰਤ ਦੇ ਨਿਯਮਾਂ 'ਚ ਖਿਲਵਾੜ ਪੈਦਾ ਨਾ ਕਰੀਏ ਆਪਾਂ ਲੋਕ। ਇੰਨੀ ਮੇਰੀ ਬੇਨਤੀ ਪ੍ਰਵਾਨ ਕਰਿਆ ਜੀ।
ਧੰਨਵਾਦ ਹਾਲੀ ਸਾਹਿਬ। ਹਾਲੀ ਸਾਹਿਬ, ਇੱਕ ਦੋ ਗੱਲਾਂ ਆਪਾਂ ਕਰ ਲਈਏ ਸਾਂਝੀਆਂ। ਅਕਸਰ ਹੀ ਇੱਕ ਵਹਿਮ ਜਿਹਾ ਹੁੰਦਾ ਵੀ ਲੋਕ ਇਹ ਜੇ ਟੂਣੇ ਟੱਪਿਆਂ ਨੂੰ ਹੱਥ ਨਹੀਂ ਲਾਉਂਦੇਗੇ। ਤੁਸੀਂ ਸਾਨੂੰ ਵਿਗਿਆਨਕ ਤਰੀਕੇ ਨਾਲ ਦੱਸ ਸਕਦੇ ਹੋ ਵੀ ਇਹਦਾ?
ਟੂਣੇ ਟੱਪਿਆਂ ਨੂੰ ਹੱਥ ਲਾਉਣ ਨਾਲ, ਇਹਨਾਂ ਨੂੰ ਉੱਤੋਂ ਦੀ ਟੱਪਣ ਨਾਲ ਇਹਨਾਂ ਨੂੰ ਕੁਛ ਕਰਨਾ ਕੁਛ ਨਹੀਂ ਹੁੰਦਾ। ਟੂਣੇ ਟੱਪਿਆਂ ਤੋਂ ਚੱਕ ਕੇ ਕੋਈ ਚੀਜ਼ ਨਾ ਖਾਓ। ਕਈ ਵਾਰ ਅੰਧ ਵਿਸ਼ਵਾਸੀ ਲੋਕ ਕੈਮੀਕਲ ਲਾ ਦਿੰਦੇ ਆ, ਉਹ ਵਹਿਮ ਬਣ ਜਾਂਦਾ। ਖਾਓ ਨਾ ਕਦੇ ਚੱਕ ਕੇ ਕੋਈ ਚੀਜ਼। ਲੰਘਣ ਵਾਲਾ ਉਸ ਮੈਂ ਜਿਹੜੇ ਆਹ ਲਾਲ ਜਿਹੇ ਕੱਪੜੇ ਬੰਨ੍ਹੇ ਸੀ ਖੰਮਣੀ ਨੂੰ, ਮੈਂ ਸਾਰੇ ਪਾਸੇ ਕਰਤੇ ਆ ਪਏ ਆ। ਉਹਨਾਂ 'ਚੋਂ ਹੈ ਨਹੀਂ ਆਪਣੇ ਖਾਣ ਪੀਣ ਵਾਲੀ ਚੀਜ਼, ਵਰਤਣ ਵਾਲੀ ਚੀਜ਼ ਹੈ ਨਹੀਂ, ਆਪਾਂ ਵਰਤ ਕੇ ਖਾ ਆਂਦੇ। ਪਰ ਇਹ ਇਹਨਾਂ ਖਾਣਾ ਪੀਣਾ ਨਹੀਂ ਚਾਹੀਦਾ, ਇਹਨੂੰ ਟੱਪਣ ਨਾਲ ਸਿੱਟਣ ਨਾਲ ਕੁਛ ਨਹੀਂ ਹੁੰਦਾ। ਬੇਫਿਕਰ ਹੋ ਜਾਓ। ਵਿਗਿਆਨਕ ਸੋਚ ਜਿਹੜੀ ਇਹੀ ਵਹਿਮ ਭਰਮਾਂ ਤੋਂ ਹੀ ਕੱਢਦੀ ਹੈ।
ਠੀਕ ਹੈ ਜੀ। ਇੱਕ ਗੱਲ ਹੋਰ ਦੱਸੋ, ਇਹ ਲੋਕ ਕਰਦੇ ਕਿਉਂ ਐ ਇਹ ਕੁਛ?
ਬਸ ਵਹਿਮ ਬਣਿਆ ਤਰ੍ਹਾਂ ਤਰ੍ਹਾਂ ਦੇ ਵੀ ਇੱਥੇ ਕਰਨ ਨਾਲ ਕੋਈ ਸਾਡਾ ਭਲਾ ਹੋ ਜਾਊਗਾ, ਸਾਡਾ ਕੋਈ ਕਾਰੋਬਾਰ ਵਧੀਆ ਚੱਲ ਪਊਗਾ। ਇਹੋ ਜਿਹੇ ਲੋਕਾਂ ਨੂੰ ਵਹਿਮ ਪਾਏ ਵੇ ਆ ਅੰਧ ਵਿਸ਼ਵਾਸੀ ਲੋਕਾਂ ਨੇ, ਜਿਨ੍ਹਾਂ ਨੇ ਕੋਈ ਕੰਮ ਨਹੀਂ ਕਰਨਾ, ਕਿਰਤ ਨਹੀਂ ਕਰਨੀ, ਵਿਹਲੀਆਂ ਰਹਿ ਕੇ ਖਾਣੀਆਂ।
ਚਲੋ ਠੀਕ ਹੈ ਜੀ, ਮਿਹਰਬਾਨੀ।
ਮਿਹਰਬਾਨੀ।